ਬਰਾਬਰ ਬੋਲੇ।
ਉਹ ਗਿੱਧੇ ਭੰਗੜੇ ਪੈਣ ਲੱਗ ਪਏ, ਇਕੱਠ ਹੋ ਗਿਆ ਪਾਰਾ ਵੀ ਕਲੀਆਂ ਮਸਤੀ ਦੇ ਵਿੱਚ ਪਾਉਣ ਬੋਲੀਆਂ, ਦਿਉਰ ਕਹੇ ਵਿਚਾਰਾ ਨੱਚ ਲੈ ਨੀ ਭਾਬੀ ਲੱਕ ਨੂੰ ਦੇ ਹੁਲਾਰਾ। ਨੱਚ ਮੈਂ ਬੈਠਾ ਡੇਰੇ ਬਈ ਨਿੱਤ ਨਵੀਆਂ ਮੈਂ ਜੋੜਾਂ ਬੋਲੀਆਂ, ਨਿੱਤ ਨਵੀਆਂ ਮੈਂ ਜੋੜਾਂ ਬੋਲੀਆਂ, ਬਹਿ ਕੇ ਮੂੰਹ ਹਨੇਰੇ ਬੋਲੀਆਂ ਨਿਕਲਣ ਆਪੇ ਅੰਦਰੋਂ, ਬਸ ਨਹੀਂ ਕੁਝ ਮੇਰੇ ਸਾਲ ਗਏ ਨੱਚ ਲੈ ਨੀ ਬੇਲ ਚੌਂਕ ਦੇ ਗੇੜੇ ਸਾਲ ਗਏ ਨੱਚ ਲੈ ਨੀ ਬੇਲ ਚੌਂਕ ਦੇ ਗੇੜੇ ਸਾਲ ਗਏ ਨੱਚ ਲੈ ਨੀ ਬੇਲ ਚੌਂਕ ਦੇ ਗੇੜੇ ਸਾਲ ਗਏ ਨੱਚ ਲੈ ਨੀ। ਉਹ ਆ ਗਈ ਸਾਲੀ ਵਿੱਚ ਗਿੱਧੇ ਦੇ, ਆ ਗਈ ਸਾਲੀ ਵਿੱਚ ਗਿੱਧੇ ਦੇ, ਲੰਮੀ ਮਾਰ ਉਡਾਰੀ ਵੀ ਪਰੀਆਂ ਵਰਗਾ ਰੂਪ ਉਸ ਦਾ, ਪਰੀਆਂ ਵਰਗਾ ਰੂਪ ਉਸ ਦਾ, ਜਗਦੀ ਜੋ ਅੰਗਿਆਰੀ, ਦੋਨੋਂ ਨੈਣ ਕਟਾਰੀਆਂ ਵਰਗੇ ਬੇਸੁਰਮੇ ਦੀ ਤਾਰੀ, ਜੋਬਨ ਮੈਂ ਕਰਿਆ ਜਿਉਂ ਕੇਸਰ ਦੀ ਕਿਆਰੀ, ਜੋਬਨ ਮੈਂ ਕਰਿਆ ਜਿਉਂ ਕੇਸਰ ਦੀ ਕਿਆਰੀ, ਜੋਬਨ ਮੈਂ ਕਰਿਆ ਜਿਉਂ ਕੇਸਰ ਦੀ ਕਿਆਰੀ, ਜੋਬਨ ਮੈਂ ਕਰਿਆ। ਕੀ ਮੇਮਾ ਵਰਗੀ ਬਈ ਕੰਮ ਧੰਦੇ ਨੂੰ ਹੱਥ ਨਹੀਂ ਲਾਉਂਦੀ, ਕੰਮ ਧੰਦੇ ਨੂੰ ਹੱਥ ਨਹੀਂ ਲਾਉਂਦੀ, ਬੋਚ ਬੋਚ ਪੱਬ ਤਰਦੀ ਵੀ ਬਾਹਰੋਂ ਆਈ ਬੇਰ ਤੋੜਦੀ, ਬਾਹਰੋਂ ਆਈ ਬੇਰ ਤੋੜਦੀ, ਇੱਥੇ ਨਖਰੇ ਕਰਦੀ ਮੁੜ ਕੇ ਨਹੀਂ ਲੱਭਣੀ, ਮੌਜ ਮਾਲਵੇ ਵਰਗੀ ਮੁੜ ਕੇ ਨਹੀਂ ਲੱਭਣੀ, ਮੌਜ ਮਾਲਵੇ ਵਰਗੀ ਮੁੜ ਕੇ ਨਹੀਂ ਲੱਭਣੀ, ਮੌਜ ਮਾਲਵੇ ਵਰਗੀ, ਮੌਜ ਮਾਲਵੇ ਵਰਗੀ ਮੁੜ ਕੇ ਨਹੀਂ। ਦੀਆਂ ਡਾਰਾਂ ਮੌਤ ਨਾਲ ਇਹ ਕਰਨ ਮਖੌਲਾਂ, ਮਸਤੇ ਵਿੱਚ ਪਿਆਰਾਂ, ਕੁਦਰਤ ਦੇ ਮੈਂ ਕਾਦਰ ਅੱਗੇ ਇਹੋ ਅਰਜ਼ ਗੁਜ਼ਾਰਾਂ, ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ, ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ, ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ, ਦੇਸ਼ ਪੰਜਾਬ।
ਨਾ ਜਾਣਾ ਛਾਰ ਨਾ ਜਾਣਾ ਤੇਰੀ, ਬਈ ਸਭ ਤੋਂ ਵੱਡਾ ਸਤਿਗੁਰ ਨਾਨਕ, ਬਈ ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਮੇਰੇ ਹਾਣ ਦੀ ਉਹ ਕਰ ਬੋਲੀਆਂ ਢੇਰੀ, ਮੇਰੇ ਹਾਣ ਦੀ ਉਹ ਕਰ ਬੋਲੀਆਂ ਢੇਰੀ, ਮੇਰੇ
ਉਹ ਪਹਿਲਾ ਨਾਮ ਉਸ ਦਾ ਲਈਏ ਜਿਸਨੇ ਜਗਤ ਬਣਾਇਆ, ਵੀ ਭਾਂਤ ਭਾਂਤ ਦੇ ਫੁੱਲ ਖਿਲਾ ਕੇ ਸੋਹਣਾ ਬਾਗ ਰਚਾਇਆ, ਵੀ ਕਦੇ ਕਿਸੇ ਦੀ ਕਹੀ ਨਾ ਕਰਦਾ, ਕਦੇ ਕਿਸੇ ਦੀ ਕਹੀ ਨਾ ਕਰਦਾ, ਕਰਦਾ ਜੋ ਮਨ ਆਇਆ, ਗਿੱਧਾ ਪਾ ਮੁੰਡਿਆ ਸਰ ਸਤਿਗੁਰ ਦੀ ਛਾਇਆ, ਗਿੱਧਾ ਪਾ ਮੁੰਡਿਆ
ਗਿੱਧਾ ਪਾ ਮੁੰਡਿਆ ਸਿਰ ਸਤਿਗੁਰ ਦੀ ਛਾਇਆ, ਗਿੱਧਾ ਪਾ ਮੁੰਡਿਆ ਸਤਿਗੁਰ ਦੀ ਛਾਇਆ, ਗਿੱਧਾ ਪਾ ਮੁੰਡਿਆ ਸਿਰ ਸਤਿਗੁਰ ਦੀ ਛਾਇਆ।
ਪਾ ਮੁੰਡਿਆ ਪਾ ਮੁੰਡਿਆ। ਉਹ ਬੰਦਿਆ ਤੂੰ ਛੱਡ ਦੇ ਮੈਂ ਮੇਰੀ ਨੂੰ, ਨਾ ਮੇਰੀ ਨਾ ਤੇਰੀ, ਵੀ ਜੋਬਨ ਢਲੇ ਬੜੇ ਪਾਇਆ ਵੇ, ਜੋਬਨ ਢਲੇ ਬੜੇ ਪਾਇਆ ਵੇ ਅੰਤ ਖਾਕ ਦੀ ਢੇਰੀ, ਬਈ ਉਹ ਵੀ ਉੱਡ ਜਾਊ ਬਰੋਲਾ ਬਣ ਕੇ, ਉਹ ਵੀ ਉੱਡ ਜੂ ਬਰੋਲਾ ਬਣ ਕੇ, ਮਿਟ ਜਾਊ ਨਿਸ਼ਾਨੀ ਤੇਰੀ। ਜਪ ਲੈ ਸਤਿਗੁਰ ਨੂੰ ਕਰ ਲਈ ਐਸ਼ ਬਥੇਰੀ,
ਜਪ ਲੈ ਸਤਿਗੁਰ ਨੂੰ ਕਰ ਲਈ ਐਸ਼ ਬਥੇਰੀ, ਜਪ ਲੈ ਸਤਿਗੁਰ ਨੂੰ ਕਰ ਲਈ ਐਸ਼ ਬਥੇਰੀ, ਜਪ ਲੈ ਸਤਿਗੁਰ ਨੂੰ ਕਰ ਲਈ ਐਸ਼ ਬਥੇਰੀ।
ਉਹ ਸ਼ਰਦਾ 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 ਡੇਰੇ ਵੱਲ ਸੰਤਾਂ ਦੇ ਮੈਂ ਰਿਹਾ ਸੀ ਗੁਰਮੁਖੀ ਪੜਦਾ, ਨਿਤਨੇਮ ਰੋਜ਼ ਕਰਦਾ, ਮਾੜੇ ਬੰਦੇ ਦੇ ਕੋਲ ਨਹੀਂ ਖੜਦਾ। ਜਿਹੜਾ ਫੁੱਲਾਂ ਲਾਉਣ ਲੈ ਗਿਆ ਬੇਲ ਦੇ, ਮੁੜ ਕੇ ਬੇਲ ਨਾ ਚੜਦਾ, ਨਾ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ
ਵੜਦਾ, ਨਾ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ, ਨਾ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ, ਨਾ ਪਰਮੇਸ਼ਰ ਦਾ ਲੈ ਕੇ ਗਿੱਧੇ ਵਿੱਚ ਵੜਦਾ, ਨਾ ਪਰਮੇਸ਼ਰ ਦਾ।
ਮੈਂ ਤੇਰਾ ਜਸ ਗਾਵਾਂ ਬਈ ਮੰਦਾ ਬੋਲਣਾ ਬੋਲਣਾ ਗਿੱਧੇ ਵਿੱਚ, ਮੰਦਾ ਬੋਲਣਾ ਬੋਲਣਾ ਗਿੱਧੇ ਵਿੱਚ, ਬੰਨ ਕੇ ਬੋਲੀ ਪਾਵਾਂ। ਬਈ ਮੇਰਾ ਪਿੰਡ ਤਾਂ ਕੋਠਾ ਗੁਰੂ ਹੈ, ਮੇਰਾ ਪਿੰਡ ਤਾਂ ਕੋਠਾ ਗੁਰੂ ਹੈ, ਆਪਣਾ ਦੇ ਸਿਰਨਾਮਾ, ਤੇਰੇ ਮੁੰਡਿਆਂ ਦੇ ਵਿਆਹ ਤੇ ਬੋਲੀਆਂ ਪਾਵਾਂ, ਤੇਰੇ ਮੁੰਡਿਆਂ ਦੇ ਵਿਆਹ ਤੇ ਬੋਲੀਆਂ ਪਾਵਾਂ, ਤੇਰੇ ਮੁੰਡਿਆਂ ਦੇ ਵਿਆਹ ਤੇ ਬੋਲੀਆਂ। ਸਾਰੀ ਰਾਤ ਭਾਈ।